ਸਤਿ ਸ੍ਰੀ ਅਕਾਲ ਜੀ, ਮੈਂ ਡਾਕਟਰ ਰਮਨਦੀਪ ਕੌਰ ਸਮਰਾ ਇੱਕ ਵਾਰ ਫਿਰ ਤੋਂ ਤੁਹਾਡੇ ਸਾਰਿਆਂ ਦੇ ਨਾਲ Care Asia Tv ਦੇ ਉੱਤੇ ਇੱਕ ਨਵਾਂ ਤੇ ਅਹਿਮ ਵਿਸ਼ਾ ਲੈ ਕੇ। ਅੱਜ ਦੀ ਸਾਡੀ ਗੱਲਬਾਤ ਰਹੇਗੀ ਫੀਮੇਲ ਦੇ ਅੰਦਰ ਲਗਾਤਾਰ ਆਪਣੀ ਬਿਊਟੀ ਨੂੰ ਲੈ ਕੇ, ਆਪਣੇ ਹੇਅਰ ਫਾਲ ਨੂੰ ਲੈ ਕੇ ਵੱਧ ਰਹੀਆਂ ਚਿੰਤਾਵਾਂ ਦੇ ਉੱਪਰ। ਫੀਮੇਲ ਦੇ ਅੰਦਰ ਅਕਸਰ ਹੀ ਇਹ ਸਮੱਸਿਆ ਜਿਹੜੀ ਹੈ ਉਹ ਜ਼ਿਆਦਾ ਪਾਈ ਜਾ ਰਹੀ ਹੈ ਕਿ ਉਮਰ ਤੋਂ ਪਹਿਲਾਂ ਬੁਢਾਪਾ ਜਿਹੜਾ ਉਹ ਕਿਉਂ ਸ਼ੋ ਹੋ ਰਿਹਾ, ਸਕਿਨ ਦੇ ਉੱਪਰ ਰਿੰਕਲਸ, ਫਾਈਨ ਲਾਈਨਸ ਸ਼ੋ ਹੋ ਰਹੇ ਨੇ, ਡਾਰਕ ਸਪੌਟਸ ਜਿਹੜੇ ਨੇ ਉਹਦੇ ਤੋਂ ਬਹੁਤ ਜ਼ਿਆਦਾ ਅਸੀਂ ਪਰੇਸ਼ਾਨ ਆ। ਲਗਾਤਾਰ ਡਿੱਗਦੇ ਹੋਏ ਵਾਲ, ਵਾਲਾਂ ਦਾ ਟਾਈਮ ਤੋਂ ਪਹਿਲਾਂ ਚਿੱਟੇ ਹੋ ਜਾਣਾ, ਇਹਨਾਂ ਸਾਰੀਆਂ ਸਮੱਸਿਆਵਾਂ ਨੂੰ ਅੱਜ ਅਸੀਂ ਇੱਕ ਛੋਟੀ ਜਿਹੀ ਰੈਮਡੀ ਦੇ ਨਾਲ ਕਿਉਰ ਕਰਨ ਦੀ ਕੋਸ਼ਿਸ਼ ਕਰਾਂਗੇ। ਅ, ਸਭ ਤੋਂ ਪਹਿਲਾਂ ਗੱਲਬਾਤ ਕਰਦੇ ਹਾਂ ਕਿ ਫੀਮੇਲ ਦੇ ਚਿਹਰੇ ਦੇ ਉੱਪਰ ਜਿਹੜੀ ਇਹ ਡਲਨੈਸ ਹੈ, ਟਾਈਮ ਤੋਂ ਪਹਿਲਾਂ ਜਿਹੜਾ ਚਿਹਰੇ ਦੇ ਉੱਪਰ ਨਿਖਾਰ ਹੈ ਉਹ ਘਟਦਾ ਕਿਉਂ ਜਾ ਰਿਹਾ। ਤਾਂ ਇਸ ਦਾ ਸਭ ਤੋਂ ਪਹਿਲਾਂ ਜਿਹੜਾ ਕਾਰਨ ਹੈ ਕਿ ਓਵਰਡੋਜ਼ ਜਿਹੜੀ ਕਾਸਮੈਟਿਕ ਦੀ ਹੈ ਸਾਡੇ ਸਕਿਨ ਦੇ ਉੱਪਰ, ਸਾਡੇ ਹੇਅਰ ਦੇ ਉੱਪਰ ਜਿਹੜੀ ਲਗਾਤਾਰ ਅਸੀਂ ਕਰਦੇ ਜਾ ਰਹੇ ਹਾਂ। ਇਦਾਂ ਦਾ ਕੈਮੀਕਲ ਜਿਹੜਾ ਅਸੀਂ ਫੇਸ ਦੇ ਉੱਪਰ ਜਾਂ ਹੇਅਰ ਦੇ ਉੱਪਰ ਲਗਾ ਰਹੇ ਹਾਂ, ਜਿਹਨੂੰ ਦੁਬਾਰਾ ਲਗਾਉਣ ਤੋਂ ਬਿਨਾ ਸਾਡੀ ਜਿਹੜੀ ਸਕਿਨ ਆ, ਸਾਡੇ ਜਿਹੜੇ ਹੇਅਰ ਹੈ ਉਹ ਦੁਬਾਰਾ ਤੋਂ ਅ, ਸਾਨੂੰ ਸੋਹਣੇ ਨਹੀਂ ਲੱਗਦੇ, ਉਹਨਾਂ 'ਚ ਸ਼ਾਈਨ ਨਹੀਂ ਆਉਂਦੀ, ਸਾਡੇ ਚਿਹਰੇ ਦੇ ਉੱਪਰ ਚਮਕ ਨਹੀਂ ਆਉਂਦੀ। ਉਹ ਕੈਮੀਕਲ ਸਾਡੇ ਸਕਿਨ ਦੇ ਅੰਦਰ ਜਿਹੜਾ ਸਾਡਾ ਅ, ਅੰਦਰਲਾ ਆਇਲ ਆ, ਜਿਹਨੂੰ ਸੀਬਮ ਆਇਲ ਬੋਲਿਆ ਜਾਂਦਾ, ਨੈਚੁਰਲੀ ਆਇਲ ਜਿਹੜਾ ਸਾਡੀ ਸਕਿਨ ਦੇ ਉੱਤੇ ਜਿਹੜੀ ਸਾਡੀ ਸਕਿਨ ਨੂੰ ਜਵਾਨ ਰੱਖਣ ਦੇ ਵਿੱਚ ਹੈਲਪ ਕਰਦਾ ਹੈ, ਉਹਨੂੰ ਹੌਲੀ ਹੌਲੀ ਸੁਕਾਉਣਾ ਸ਼ੁਰੂ ਕਰ ਦਿੰਦਾ ਹੈ, ਜਿਸ ਤੋਂ ਬਾਅਦ ਅ, ਸਾਡੀ ਸਕਿਨ ਦੇ ਉੱਪਰ ਝੁਰੜੀਆਂ ਪੈਣਾ, ਫਾਈਨ ਲਾਈਨਸ ਹੋਣਾ, ਡਾਰਕ ਸਪੌਟ, ਪਿਗਮੈਂਟੇਸ਼ਨ ਜਾਂ ਫਿਰ ਡਿਸਕਲਰੇਸ਼ਨ ਜਿਹੜੀ ਹੈ ਸਕਿਨ ਦੇ ਉੱਪਰ ਉਹ ਵਧਣੀ ਸ਼ੁਰੂ ਹੋ ਜਾਂਦੀ ਹੈ। ਔਰ ਇਹ ਚੀਜ਼ ਸਾਡੇ ਸਾਰਿਆਂ ਦੇ ਲਈ ਬੜੀ ਹੀ ਚਿੰਤਾ ਦਾ ਵਿਸ਼ਾ ਬਣ ਜਾਂਦੀ ਹੈ। ਜਿਹੜੇ ਕਾਸਮੈਟਿਕ ਅਸੀਂ ਆਪਣੀ ਫੇਸ ਦੇ ਉੱਪਰ ਜਾਂ ਹੇਅਰ ਦੇ ਉੱਪਰ ਯੂਜ਼ ਕਰਦੇ ਹਾਂ, ਉਹ ਸਿਰਫ ਤੇ ਸਿਰਫ ਸਾਡੀ ਸਕਿਨ ਦੇ ਡਲਨੈਸ ਨੂੰ ਹੀ ਨਹੀਂ ਵਧਾਉਂਦੇ, ਇਸ ਤੋਂ ਇਲਾਵਾ ਸਾਡੀ ਜਿਹੜੀ ਇੰਟਰਨਲ ਬਾਡੀ ਹੈ ਉਹਦੇ ਵਰਕ ਦੇ ਵਿੱਚ ਵੀ ਬਹੁਤ ਜ਼ਿਆਦਾ ਡਿਸਟਰਬੈਂਸ ਪੈਦਾ ਕਰਦੇ ਨੇ। ਔਰ ਇਹ ਡਿਸਟਰਬੈਂਸ ਕਈ ਵਾਰ ਇਸ ਹੱਦ ਤੱਕ ਵੱਧ ਜਾਂਦੀ ਕਿ ਸਾਡਾ ਜਿਹੜਾ ਗਟ ਹੈਲਥ ਹੈ ਉਹ ਪੂਰੀ ਤਰ੍ਹਾਂ ਦੇ ਨਾਲ ਤਬਾਹ ਹੋ ਜਾਂਦਾ ਹੈ, ਜਿਹਦੇ ਕਰਕੇ ਹਜ਼ਾਰਾਂ ਰੁਪਇਆਂ ਦੇ ਜਿਹੜੇ ਕਾਸਮੈਟਿਕ ਫੇਸ ਦੇ ਉੱਪਰ ਲਗਾਉਣ ਤੋਂ ਬਾਅਦ ਵੀ ਸਾਡਾ ਜਿਹੜਾ ਫੇਸ ਹੈ ਪੂਰੀ ਤਰ੍ਹਾਂ ਦੇ ਨਾਲ ਸੈਡ ਦਿਖਾਈ ਦਿੰਦਾ ਹੈ, ਚਿਹਰੇ ਤੇ ਖੁਸ਼ੀ ਜਿਹੜੀ ਉਹ ਅਸੀਂ ਫੀਲ ਨਹੀਂ ਕਰ ਪਾਉਂਦੇ, ਜਿਸ ਕਰਕੇ ਸਾਡੀ ਜਿਹੜੀ ਇੰਟਰਨਲ ਹੈਲਥ ਆ ਉਹ ਦਿਨੋਂ ਦਿਨ ਵਿਗੜਦੀ ਹੀ ਜਾ ਰਹੀ ਹੁੰਦੀ ਹੈ। ਔਰ ਇਹਨਾਂ ਸਾਰਿਆਂ ਨੂੰ ਕਵਰ ਕਰਨ ਦੇ ਲਈ ਕੁਦਰਤ ਦੇ ਵੱਲੋਂ ਜਿਹੜੀਆਂ ਸਾਨੂੰ ਔਸ਼ਧੀਆਂ ਦਿੱਤੀਆਂ ਗਈਆਂ ਨੇ, ਕਿਉਂ ਨਾ ਅਸੀਂ ਇੱਕ ਵਾਰ ਉਹਨਾਂ ਨੂੰ ਆਪਣੀ ਲਾਈਫ ਦੇ ਵਿੱਚ ਉਹਨਾਂ ਨੂੰ ਯੂਜ਼ ਕਰਨਾ ਸ਼ੁਰੂ ਕਰ ਦਈਏ, ਤਾਂ ਜੋ ਅਸੀਂ ਆਪਣੀ ਹੈਲਥ ਨੂੰ ਤੇ ਕੁਦਰਤ ਦੀ ਦਿੱਤੀ ਇੰਨੀ ਸੋਹਣੀ ਸਕਿਨ ਨੂੰ ਤੇ ਇੰਨੇ ਗਲੋ ਨੂੰ ਅਸੀਂ ਜਿਹੜਾ ਡਲ ਹੋਣ ਤੋਂ ਬਚਾ ਸਕੀਏ। ਤਾਂ ਗੱਲਬਾਤ ਕਰਦੇ ਹਾਂ ਅੱਜ ਦਾ ਜਿਹੜਾ ਸਾਡਾ ਵਿਸ਼ਾ, ਜਿਹੜੀ ਸਾਡੀ ਰੈਮਡੀ ਹੈ, ਉਹ ਹੈ ਜੀ ਆਂਵਲਾ ਚੂਰਨ।
ਅਕਸਰ ਹੀ ਸਰਦੀਆਂ ਦਾ ਮੌਸਮ ਜਦੋਂ ਵੀ ਸ਼ੁਰੂ ਹੁੰਦਾ ਤਾਂ ਅਸੀਂ ਸਾਰੇ ਹੀ ਜਾਣਦੇ ਕਿ ਆਮਲੇ ਦੇ ਜੂਸ ਦੇ ਉੱਪਰ, ਆਮਲੇ ਦੇ ਅਚਾਰ ਦੇ ਉੱਪਰ, ਆਮਲੇ ਦੇ ਇਨਟੇਕ ਦੇ ਉੱਤੇ ਅਸੀਂ ਲਗਾਤਾਰ ਗੱਲਬਾਤ ਕਰਦੇ ਹਾਂ ਕਿ ਸਾਡੇ ਖਾਣੇ ਦੇ ਵਿੱਚ ਆਮਲਾ ਜਿਹੜਾ ਉਹ ਹੋਣਾ ਚਾਹੀਦਾ, ਕਿ ਆਮਲੇ ਦੇ ਵਿੱਚ ਵਿਟਾਮਿਨ ਸੀ ਜਿਹੜਾ ਉਹ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਪਾਇਆ ਜਾਂਦਾ ਹੈ। ਔਰ ਅਕਸਰ ਜ਼ਿਆਦਾਤਰ ਲੋਕਾਂ ਦੇ ਵਿੱਚ ਇਹ ਜਿਹੜਾ ਸਵਾਲ ਪਾਇਆ ਜਾਂਦਾ ਹੈ ਕਿ ਜਿਵੇਂ ਹੀ ਅਸੀਂ ਰਾਤ ਨੂੰ ਸੌਂ ਕੇ ਸਵੇਰੇ ਉੱਠਦੇ ਹਾਂ, ਸਾਡੇ ਚਿਹਰੇ ਦੇ ਉੱਤੇ ਉਹ ਫਰੈਸ਼ਨੈਸ ਨਹੀਂ ਹੁੰਦੀ, ਉਹ ਪਤਾ ਨਹੀਂ ਲੱਗਦਾ ਕਿ ਅਸੀਂ ਦੁਬਾਰਾ ਸੌਣ ਜਾ ਰਹੇ ਹਾਂ ਜਾਂ ਫਿਰ ਅਸੀਂ ਅੱਠ ਘੰਟੇ ਦੀ ਨੀਂਦ ਲੈ ਕੇ ਉੱਠੇ ਹਾਂ। ਕੰਮ ਕਰਨ ਨੂੰ ਦਿਲ ਨਹੀਂ ਕਰਦਾ, ਬਿਨਾਂ ਕੰਮ ਤੋਂ ਵੀ ਸਰੀਰ ਦੇ ਅੰਦਰ ਜਿਹੜੀ ਲਗਾਤਾਰ ਥਕਾਵਟ ਬਣੀ ਰਹਿੰਦੀ ਹੈ, ਉਸ ਥਕਾਵਟ ਦੇ ਨਾਲ ਅਸੀਂ ਕਿਵੇਂ ਨਿਜਾਤ ਪਾ ਸਕਦੇ ਹਾਂ। ਲੱਤਾਂ 'ਚ ਲਗਾਤਾਰ ਦਰਦ ਰਹਿੰਦਾ ਹੈ ਔਰ ਜ਼ਿਆਦਾਤਰ ਫੀਮੇਲਸ ਦੀ ਜਿਹੜੀ ਸਮੱਸਿਆ ਇਹੀ ਰਹਿੰਦੀ ਕਿ ਆਇਰਨ ਦੀ ਡੈਫੀਸ਼ੀਐਂਸੀ ਦੇ ਕਾਰਨ ਫੀਮੇਲ ਨੂੰ ਥਕਾਵਟ ਜਿਹੜੀ ਉਹ ਲੋੜ ਤੋਂ ਵੱਧ ਮਹਿਸੂਸ ਹੁੰਦੀ ਹੈ। ਤਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਕਵਰ ਕਰਨ ਦੇ ਲਈ ਕੁਦਰਤ ਦੇ ਵੱਲੋਂ ਸਾਨੂੰ ਜਿਹੜੀ ਬੈਸਟ ਔਸ਼ਧੀ ਦਿੱਤੀ ਗਈ ਹੈ ਜੀ, ਆਂਵਲਾ ਪਾਊਡਰ। ਮਾਰਨਿੰਗ ਖਾਣੇ ਤੋਂ ਇੱਕ ਘੰਟਾ ਪਹਿਲਾਂ ਜਾਂ ਫਿਰ ਖਾਣੇ ਤੋਂ ਇੱਕ ਘੰਟਾ ਬਾਅਦ ਇੱਕ ਚਮਚ ਆਂਵਲੇ ਦਾ ਚੂਰਨ, ਉਹਦੇ ਵਿੱਚ ਚਮਚ ਦਾ ਚੌਥਾ ਹਿੱਸਾ ਹਲਦੀ ਨੂੰ ਐਡ ਕਰਕੇ ਖਾਣੇ ਤੋਂ ਇੱਕ ਘੰਟਾ ਬਾਅਦ ਜਾਂ ਖਾਣੇ ਤੋਂ ਇੱਕ ਘੰਟਾ ਪਹਿਲਾਂ ਇਹਦਾ ਸੇਵਨ ਕਰਨ ਦੇ ਨਾਲ ਸਰੀਰ ਦੇ ਅੰਦਰ ਆਇਰਨ ਦੀ ਡੈਫੀਸ਼ੀਐਂਸੀ ਜਿਹੜੀ ਹੈ ਉਹ ਬਿਲਕੁਲ ਘਟ ਜਾਏਗੀ। ਜਿਹੜੀ ਆਇਰਨ, ਜਿਨ੍ਹਾਂ ਨੂੰ ਲੱਗਦਾ ਹੈ ਕਿ ਸਰੀਰ ਦੇ ਅੰਦਰ ਆਇਰਨ ਜਿਹੜਾ ਉਹ ਬਾਡੀ ਅਬਜ਼ੌਰਬ ਨਹੀਂ ਕਰ ਕਰ ਰਹੀ, ਤਾਂ ਬਾਡੀ ਦੀ ਆਇਰਨ ਨੂੰ ਅਬਜ਼ੌਰਬ ਕਰਨ ਦੀ ਜਿਹੜੀ ਸਮਰੱਥਾ ਹੈ ਉਹ ਲਗਾਤਾਰ ਵਧਣੀ ਸ਼ੁਰੂ ਹੋ ਜਾਏਗੀ, ਜਿਸ ਦੇ ਨਾਲ ਸਕਿਨ ਦੇ ਉੱਪਰ ਗਲੋ ਜਿਹੜਾ ਉਹ ਲਗਾਤਾਰ ਵਧਣਾ ਸ਼ੁਰੂ ਹੋ ਜਾਏਗਾ, ਡਾਰਕ ਸਪੌਟ ਜਿਹੜੇ ਨੇ ਉਹ ਘਟਣੇ ਸ਼ੁਰੂ ਹੋ ਜਾਣਗੇ। ਜਿਨ੍ਹਾਂ ਨੂੰ ਐਸਿਡ ਦੀ ਸਮੱਸਿਆ ਬਹੁਤ ਜ਼ਿਆਦਾ ਹੈ, ਫੂਡ ਪਾਈਪ ਦੇ ਵਿੱਚ ਜਿਨ੍ਹਾਂ ਦੇ ਅਲਸਰ ਬਣਦੇ ਨੇ, ਉਹਨਾਂ ਦੇ ਲਈ ਇਹ ਰੈਮਡੀ ਦਾ ਬੈਸਟ ਵਰਕ ਕਰਨ ਵਾਲੀ ਹੈ, ਕਿਉਂਕਿ ਇਹਦੇ ਨਾਲ ਜਿਹੜੀ ਸਾਡੀ ਗੱਟ ਹੈਲਥ ਹੈ ਉਹ ਵੀ ਬਹੁਤ ਜ਼ਿਆਦਾ ਸਟਰੋਂਗ ਹੁੰਦੀ ਹੈ, ਜਿਹਦੇ ਨਾਲ ਜਿਹੜਾ ਤੁਹਾਡਾ ਬੁਢਾਪਾ ਇਹ ਟਾਈਮ ਤੋਂ ਪਹਿਲਾਂ ਆਉਣ ਵਾਲਾ ਆ ਜਾਂ ਆ ਰਿਹਾ ਔਰ ਸਾਨੂੰ ਇਹਦੀ ਲਗਾਤਾਰ ਇਹਦੀ ਟੈਨਸ਼ਨ ਬਣੀ ਰਹਿੰਦੀ ਹੈ, ਇਸ ਸਮੱਸਿਆ ਦਾ ਤੁਹਾਡਾ ਹੱਲ ਜਿਹੜਾ ਇਹ ਛੋਟੀ ਜਿਹੀ ਰੈਮਡੀ ਦੇ ਨਾਲ ਹੋਣ ਵਾਲਾ ਹੈ। ਤੁਸੀਂ ਉਦਮ ਸਿਰਫ ਇੰਨਾ ਹੀ ਕਰਨਾ ਕਿ ਹਰ ਰੋਜ਼ ਸਵੇਰੇ ਉੱਠ ਕੇ ਇੱਕ ਚਮਚ ਆਂਵਲਾ ਚੂਰਨ ਪੰਜਾਹ ਐਮ ਐਲ ਪਾਣੀ ਦੇ ਵਿੱਚ ਤੁਸੀਂ ਉਹਨੂੰ ਐਡ ਕਰ ਲੈਣਾ, ਹਲਕਾ ਜਿਹਾ ਕੋਸਾ ਪਾਣੀ ਲੈਣਾ, ਚਮਚ ਦਾ ਚੌਥਾ ਹਿੱਸਾ ਹਲਦੀ ਜਿਹੜੀ ਉਹਦੇ 'ਚ ਐਡ ਕਰ ਲੈਣੀ। ਧਿਆਨ ਰੱਖਣਾ, ਖਾਣੇ ਤੋਂ ਇੱਕਦਮ ਬਾਅਦ ਇਹਦਾ ਸੇਵਨ ਨਹੀਂ ਕਰਨਾ ਔਰ ਇਹਨੂੰ ਖਾਣ ਤੋਂ ਬਾਅਦ ਇੱਕਦਮ ਵੀ ਤੁਸੀਂ ਇਹਦਾ ਜਿਹੜਾ ਖਾਣੇ ਦਾ ਸੇਵਨ ਉਹ ਨਹੀਂ ਕਰਨਾ। ਦੁਪਹਿਰ ਦੇ ਖਾਣੇ ਤੋਂ ਬਾਅਦ ਵੀ ਵਿਟਾਮਿਨ ਸੀ ਇਹਦੇ 'ਚ ਬਹੁਤ ਜ਼ਿਆਦਾ ਹੁੰਦਾ, ਇਸ ਕਰਕੇ ਦੁਪਹਿਰ ਦੇ ਖਾਣੇ ਤੋਂ ਬਾਅਦ ਵੀ ਇਹਦਾ ਸੇਵਨ ਬਿਲਕੁਲ ਨਹੀਂ ਕਰਨਾ, ਨਹੀਂ ਤਾਂ ਖਾਣੇ ਨੂੰ ਪਚਣ ਦੇ ਵਿੱਚ ਜਿਹੜੀ ਆ ਉਹ ਦਿੱਕਤ ਹੋਏਗੀ। ਤਾਂ ਇਹ ਛੋਟੀ ਜਿਹੀ ਰੈਮਡੀ ਹੈ ਜਿਹੜੀ ਅਸੀਂ ਰੈਗੂਲਰ ਯੂਜ਼ ਕਰਕੇ, ਜਿਹੜਾ ਅਸੀਂ ਕਾਸਮੈਟਿਕ ਤੇ ਲੱਖਾਂ ਰੁਪਇਆ ਖਰਚ ਕਰ ਰਹੇ ਹਾਂ, ਹੇਅਰ ਦੇ ਉੱਪਰ ਲੱਖਾਂ ਰੁਪਇਆ ਖਰਚ ਕਰ ਰਹੇ ਹਾਂ, ਅਗਰ ਅਸੀਂ ਇੱਕੀ ਦਿਨ ਲਗਾਤਾਰ ਇਸ ਫਾਰਮੂਲੇ ਨੂੰ ਯੂਜ਼ ਕਰ ਲੈਣੇ ਤਾਂ ਸਾਡੀ ਬਾਡੀ ਦੇ ਵਿੱਚ ਇੱਕ ਮਿਰੇਕਲ ਜਿਹੜਾ ਉਹ ਹੋਣ ਵਾਲਾ, ਜਿਹਦੇ ਨਾਲ ਕਿ ਸਾਡੀ ਪੂਰੀ ਬਾਡੀ ਆਇਰਨ ਦੀ ਡੈਫੀਸ਼ੀਐਂਸੀ ਦੇ ਵਿੱਚੋਂ ਬਾਹਰ ਨਿਕਲੇਗੀ, ਥਕਾਵਟ ਸਾਡੇ ਸਰੀਰ ਦੇ ਵਿੱਚੋਂ ਬਾਹਰ ਜਾਏਗੀ, ਚਿਹਰੇ ਦੇ ਉੱਤੇ ਇੱਕ ਬੜੀ ਸੋਹਣੀ ਸਮਾਈਲ ਜਿਹੜੀ ਉਹ ਰਹਿਣੀ ਸ਼ੁਰੂ ਹੋ ਜਾਣੀ ਹੈ, ਕਿਉਂਕਿ ਜਿਹੜੀ ਸਾਡੀ ਗੱਟ ਹੈਲਥ ਹੈ ਉਹਦੇ ਅੰਦਰ ਰਿਪੇਅਰਿੰਗ ਦਾ ਕੰਮ ਸ਼ੁਰੂ ਹੋ ਜਾਣਾ ਔਰ ਜਿਹੜੀ ਸਕਿਨ ਹੈ ਸਾਡੀ ਉਹ ਆਪਣੇ ਆਪ ਗਲੋ ਕਰਨੀ ਸ਼ੁਰੂ ਹੋ ਜਾਏਗੀ। ਵਾਲਾਂ ਤੋਂ ਲੈ ਕੇ ਜਿਹੜੇ ਅਸੀਂ ਲਗਾਤਾਰ ਪਰੇਸ਼ਾਨ ਚੱਲ ਰਹੇ ਹਾਂ, ਇਹ ਸਮੱਸਿਆ ਤੁਹਾਡੀ ਬੜੇ ਆਰਾਮ ਦੇ ਨਾਲ ਹੱਲ ਹੋਣ ਵਾਲੀ ਹੈ। ਤਾਂ ਇੱਕ ਛੋਟੀ ਜਿਹੀ ਕੋਸ਼ਿਸ਼ ਹੈ, ਤੁਸੀਂ ਵੀ ਕਰ ਸਕਦੇ ਹੋ ਆਪਣੇ ਘਰਾਂ ਦੇ ਵਿੱਚ ਕਿ ਇਹ ਇਸ ਰੈਮਡੀ ਨੂੰ ਹਰ ਰੋਜ਼ ਸਵੇਰੇ ਖਾਲੀ ਪੇਟ ਜਾਂ ਖਾਣੇ ਤੋਂ ਇੱਕ ਘੰਟਾ ਪਹਿਲਾਂ ਜਾਂ ਖਾਣੇ ਤੋਂ ਇੱਕ ਘੰਟਾ ਬਾਅਦ ਇਹਨੂੰ ਯੂਜ਼ ਕਰੋਗੇ ਤੇ ਦਿਨ ਪ੍ਰਤੀ ਦਿਨ ਤੁਹਾਡੇ ਸਕਿਨ ਦੇ ਅੰਦਰ, ਤੁਹਾਡੇ ਸਰੀਰ ਦੇ ਅੰਦਰ ਜਿਹੜੇ ਕੁਦਰਤ ਦੇ ਵੱਲੋਂ ਦਿੱਤੇ ਗਏ, ਜਿਹੜੇ ਜਿਨ੍ਹਾਂ ਨੂੰ ਲੱਗਦਾ ਕਿ ਜੋ ਖਾਣਾ ਅਸੀਂ ਖਾ ਰਹੇ ਹਾਂ ਉਹ ਸਾਡਾ ਸਰੀਰ ਉਹਨੂੰ ਅਬਜ਼ੌਰਬ ਨਹੀਂ ਕਰ ਪਾ ਰਿਹਾ, ਅਸੀਂ ਵਿਟਾਮਿਨਸ ਬਹੁਤ ਲੈ ਰਹੇ ਹਾਂ, ਖਾਣਾ ਬਹੁਤ ਅੱਛਾ ਖਾ ਰਹੇ ਹਾਂ, ਬਟ ਬਾਡੀ ਉਹਨੂੰ ਚੂਸ ਨਹੀਂ ਰਹੀ, ਬਾਡੀ ਦੇ ਅੰਦਰ ਉਹ ਚੀਜ਼ਾਂ ਲੱਗ ਨਹੀਂ ਰਹੀਆਂ। ਤਾਂ ਜਿਨ੍ਹਾਂ ਨੂੰ ਵੀ ਇਹ ਸਮੱਸਿਆ ਆ ਰਹੀ ਹੈ, ਅਗਰ ਉਹ ਖਾਣੇ ਨੂੰ ਖਾਣੇ ਤੋਂ ਇੱਕ ਘੰਟਾ ਪਹਿਲਾਂ ਇਹਨੂੰ ਲੈ ਕੇ ਉਸ ਤੋਂ ਬਾਅਦ ਖਾਣਾ ਖਾਂਦੇ ਨੇ ਤਾਂ ਵਿਟਾਮਿਨ ਬੀ ਬਾਰਾਂ ਦੀ ਕਮੀ ਸਰੀਰ ਦੇ ਅੰਦਰ ਬੜੇ ਆਰਾਮ ਨਾਲ ਪੂਰੀ ਹੋਏਗੀ। ਵਿਟਾਮਿਨ ਸੀ ਦੀ ਕਮੀ ਨੂੰ ਬੜੇ ਹੀ ਆਸਾਨੀ ਦੇ ਨਾਲ ਪੂਰਾ ਕੀਤਾ ਜਾ ਸਕਦਾ ਹੈ। ਤਾਂ ਕੁਦਰਤ ਸਾਨੂੰ ਆਪਣੀਆਂ ਅਲੱਗ-ਅਲੱਗ ਔਸ਼ਧੀਆਂ ਦੇ ਰਾਹੀਂ ਬੜੇ ਹੀ ਸੋਹਣੀਆਂ ਚੀਜ਼ਾਂ ਦੇ ਨਾਲ ਕੁਦਰਤ ਨੇ ਸਾਨੂੰ ਨਵਾਜਿਆ। ਇਸ ਲਈ ਜ਼ਰੂਰਤ ਇਹ ਨਹੀਂ ਹੈ ਕਿ ਅਸੀਂ ਆਪਣੇ ਸਰੀਰ ਨੂੰ ਕੈਮੀਕਲ ਦੇ ਨਾਲ ਉੱਪਰ ਤੱਕ ਭਰ ਕੇ ਬਿਮਾਰੀਆਂ ਵਾਲੇ ਪਾਸੇ ਨੂੰ ਮੂਵ ਕਰਨਾ ਸ਼ੁਰੂ ਕਰ ਦਈਏ। ਜ਼ਰੂਰਤ ਹੈ ਅੱਜ ਦੇ ਸਮੇਂ ਦੀ ਕਿ ਕੁਦਰਤੀ ਸਿਹਤ ਵਿਗਿਆਨ ਦੀ ਸਿੱਖਿਆ ਲੈ ਕੇ ਅਸੀਂ ਆਪਣੇ ਘਰਾਂ ਦੇ ਵਿੱਚ ਆਪਣੇ ਸਰੀਰਾਂ ਦੇ ਲਈ ਔਰ ਆਪਣੇ ਆਪ ਦੇ ਲਈ ਇਹ ਉੱਦਮ ਸ਼ੁਰੂ ਕਰੀਏ ਕਿ ਕੁਦਰਤ ਦੀਆਂ ਇਹ ਛੋਟੀਆਂ-ਛੋਟੀਆਂ ਔਸ਼ਧੀਆਂ, ਇਹਨਾਂ ਨੂੰ ਕਿਵੇਂ ਲੈਣਾ, ਕਿਸ ਤਰੀਕੇ ਦੇ ਨਾਲ ਲੈਣਾ। ਇਸ ਤੋਂ ਇਲਾਵਾ ਅਗਰ ਫਿਰ ਵੀ ਤੁਹਾਨੂੰ ਕੋਈ ਡਾਊਟ ਲੱਗਦਾ ਹੈ ਜਾਂ ਕਿਸੇ ਚੀਜ਼ ਨੂੰ ਲੈ ਕੇ ਤੁਸੀਂ ਸਵਾਲ ਕਰਨਾ ਚਾਹੁੰਦੇ ਹੋ ਤਾਂ ਸਕਰੀਨ ਦੇ ਉੱਪਰ ਹੇਠਾਂ ਆ ਰਹੇ ਨੰਬਰਾਂ ਦੇ ਉੱਪਰ ਤੁਸੀਂ ਕਾਲ ਕਰਕੇ ਕਿਸੇ ਵੀ ਤਰ੍ਹਾਂ ਦੀ ਸਲਾਹ ਜਿਹੜੀ ਹੈ ਉਹ ਤੁਸੀਂ ਲੈ ਸਕਦੇ ਹੋ। ਤਾਂ ਉਮੀਦ ਕਰਦੇ ਹਾਂ ਕਿ ਇਸ ਸੀਜ਼ਨ ਦੇ ਵਿੱਚ ਤੁਸੀਂ ਪਹਿਲਾਂ ਨਾਲੋਂ ਜ਼ਿਆਦਾ ਜਵਾਨ ਦਿਖੋਗੇ। ਇਸ ਤੋਂ ਇਲਾਵਾ ਚਿਹਰੇ ਦੀ ਸਮਾਈਲ ਨੂੰ ਦੁਬਾਰਾ ਤੋਂ ਵਾਪਸ ਲੈ ਕੇ ਆਉਣ ਦੇ ਲਈ, ਹਰ ਕੰਮ ਦੇ ਵੱਲ ਦੌੜ ਕੇ ਜਾਣ ਦੇ ਲਈ, ਥਕਾਵਟ ਨੂੰ ਕੰਟਰੋਲ ਕਰਨ ਦੇ ਲਈ, ਇਹਨਾਂ ਸਾਰੀਆਂ ਸਮੱਸਿਆਵਾਂ ਦੇ ਵਿੱਚ ਜਿਹੜੀ ਰੈਮਡੀ ਹੈ ਤੁਹਾਡੇ ਸਾਰਿਆਂ ਦੇ ਲਈ ਬੜੀ ਹੀ ਹੈਲਪਫੁਲ ਹੋਣ ਵਾਲੀ ਹੈ। ਦੇਰ ਨਾ ਕਰੋ, ਜਲਦੀ ਇਸ ਰੈਮਡੀ ਨੂੰ ਤੁਸੀਂ ਲਗਾਤਾਰ ਰੂਟੀਨ ਦੇ ਵਿੱਚ ਜਿਹੜਾ ਯੂਜ਼ ਕਰਨਾ ਸ਼ੁਰੂ ਕਰੋ। ਲਗਾਤਾਰ ਇੱਕੀ ਦਿਨ ਯੂਜ਼ ਕਰਨ ਤੋਂ ਬਾਅਦ ਇਹਦੇ ਫਾਇਦੇ ਜਿਹੜੇ ਨੇ ਉਹ ਤੁਸੀਂ ਖੁਦ ਆਪਣੇ ਸਰੀਰ ਦੇ ਉੱਪਰ, ਆਪਣੇ ਚਿਹਰੇ ਦੇ ਉੱਪਰ ਦੇਖੋਗੇ। ਇਹਨੂੰ ਸ਼ੁਰੂ ਕਰਨ ਤੋਂ ਪਹਿਲਾਂ ਸ਼ੀਸ਼ੇ ਵਿੱਚ ਆਪਣਾ ਚਿਹਰਾ ਵੇਖੋ ਔਰ ਇੱਕੀ ਦਿਨ ਯੂਜ਼ ਕਰਨ ਤੋਂ ਬਾਅਦ ਤੁਸੀਂ ਆਪਣੇ ਚਿਹਰੇ ਨੂੰ ਸ਼ੀਸ਼ੇ ਦੇ ਵਿੱਚ ਦੇਖ ਸਕਦੇ ਹੋ ਔਰ ਜਿਹੜੀ ਚਮਕ ਹੈ, ਜਿਹੜੀ ਸਰੀਰ ਦੇ ਵਿੱਚ ਚੁਸਤੀ ਫੁਰਤੀ ਹੈ, ਦੁਬਾਰਾ ਤੋਂ ਫਿਰ ਤੁਹਾਡੇ ਵੱਲ ਪਰਤ ਕੇ ਆਏਗੀ। ਉਮੀਦ ਕਰਦੇ ਹਾਂ ਕਿ ਤੁਸੀਂ ਕੁਦਰਤੀ ਸਿਹਤ ਵਿਗਿਆਨ ਦੀਆਂ ਇਹਨਾਂ ਗੱਲਾਂ ਨੂੰ ਆਪਣੇ ਪਰਿਵਾਰ ਦੇ ਵਿੱਚ ਆਪਣੇ ਉੱਪਰ ਲਗਾਤਾਰ ਜਿਹੜਾ ਉਹ ਯੂਜ਼ ਕਰ ਰਹੇ ਹੋ, ਔਰ ਕਿਉਂਕਿ ਕੁਦਰਤ ਨੇ ਸਰੀਰ ਬਹੁਤ ਸੋਹਣਾ ਦਿੱਤਾ ਹੈ ਔਰ ਇਹਨੂੰ ਠੀਕ ਰੱਖਣ ਵਾਸਤੇ ਕੁਦਰਤ ਨੇ ਬਨਸਪਤੀ ਦੇ ਵਿੱਚ ਅਲੱਗ-ਅਲੱਗ ਔਸ਼ਧੀਆਂ ਸਮੇਂ ਦੇ ਅਨੁਸਾਰ ਜਿਹੜੀਆਂ ਦਿੱਤੀਆਂ ਨੇ, ਉਹਨਾਂ ਦਾ ਯੂਜ਼ ਕਰਨਾ ਸਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ। ਕੈਮੀਕਲ ਔਰ ਕਾਸਮੈਟਿਕ ਨੂੰ ਲਗਾਤਾਰ ਸਰੀਰ ਦੇ ਵਿੱਚ ਭਰਨ ਨਾਲੋਂ ਚੰਗਾ ਹੈ ਕਿ ਹੁਣ ਅਸੀਂ ਉਹਦੀ ਡੀਟੌਕਸੀਫਿਕੇਸ਼ਨ ਵੱਲ ਧਿਆਨ ਦੇ ਦਈਏ। ਇਹ ਰੈਮਡੀ ਬਾਡੀ ਦੇ ਅੰਦਰ ਪੂਰੀ ਤਰ੍ਹਾਂ ਦੇ ਨਾਲ ਡੀਟੌਕਸੀਫਿਕੇਸ਼ਨ ਕਰੇਗੀ। ਜਿਹੜੇ ਪੁਰਾਣੇ ਕਾਸਮੈਟਿਕ ਕੈਮੀਕਲ ਸਾਡੇ ਸਕਿਨ ਦੇ ਅੰਦਰ, ਪੋਰਸ ਦੇ ਅੰਦਰ, ਸਾਡੇ ਲਿੰਫੈਟਿਕ ਸਿਸਟਮ ਦੇ ਅੰਦਰ ਪੂਰੀ ਤਰ੍ਹਾਂ ਦੇ ਨਾਲ ਭਰੇ ਪਏ ਨੇ, ਉਹਨੂੰ ਸਾਰੇ ਨੂੰ ਬਾਹਰ ਕੱਢਣ ਦੇ ਵਿੱਚ ਹੈਲਪ ਕਰੇਗੀ। ਜਿਹੜੀਆਂ ਫੀਮੇਲਸ ਨੂੰ ਪੀਰੀਅਡਸ ਨੂੰ ਲੈ ਕੇ ਸਮੱਸਿਆ, ਪੀਸੀਓਡੀ, ਪੀਸੀਓਐਸ ਨੂੰ ਲੈ ਕੇ ਸਮੱਸਿਆਵਾਂ ਲਗਾਤਾਰ ਚੱਲ ਰਹੀਆਂ, ਪੀਰੀਅਡਸ ਖੁੱਲ੍ਹ ਕੇ ਨਹੀਂ ਆ ਰਹੇ, ਜਾਂ ਫਿਰ ਜਿਨ੍ਹਾਂ ਨੂੰ ਪੇਟ ਦੇ ਅੰਦਰ ਸਮੱਸਿਆਵਾਂ ਜਿਹੜੀਆਂ ਨੇ ਉਹ ਲਗਾਤਾਰ ਬਣ ਰਹੀਆਂ ਨੇ, ਗੈਸਟ੍ਰਿਕ ਦੀ ਸਮੱਸਿਆ ਜੀ, ਅਲਸਰ ਦੀ ਸਮੱਸਿਆ ਜਿਹੜੀ ਆ ਉਹ ਬਾਡੀ ਪੇਟ ਦੇ ਅੰਦਰ ਬਣ ਰਹੀ, ਜੋ ਖਾਣਾ ਖਾ ਰਹੇ ਆ ਉਹ ਪਚ ਨਹੀਂ ਰਿਹਾ, ਪੇਟ ਦੇ ਅੰਦਰ ਸੜ ਰਿਹਾ, ਇਹਨਾਂ ਸਾਰੀਆਂ ਸਮੱਸਿਆਵਾਂ ਨੂੰ ਹੈਲਪ ਕਰਨ ਦੇ ਲਈ ਇਹ ਰੈਮਡੀ ਤੁਹਾਡੇ ਬਹੁਤ ਕੰਮ ਆਏਗੀ। ਇਸ ਤੋਂ ਇਲਾਵਾ ਜ਼ਿਆਦਾ ਜਾਣਕਾਰੀ ਲੈਣ ਦੇ ਲਈ ਹੇਠ ਲਿਖੇ ਨੰਬਰਾਂ ਦੇ ਉੱਤੇ ਤੁਸੀਂ ਕਾਲ ਕਰ ਸਕਦੇ ਹੋ। ਸਾਡੀ ਜਿਹੜੀ ਐਕਸਪਰਟ ਡਾਕਟਰ ਟੀਮ ਤੁਹਾਡੇ ਸਾਰਿਆਂ ਦੇ ਨਾਲ ਗੱਲਬਾਤ ਕਰੇਗੀ ਔਰ ਤੁਹਾਡੀ ਜਿੰਨੇ ਵੀ ਤੁਹਾਡੇ ਕੁਐਸਚਨ ਨੇ ਉਹਨੂੰ ਕਲੀਅਰ ਕਰਨ ਦੀ ਅਸੀਂ ਕੋਸ਼ਿਸ਼ ਕਰਾਂਗੇ। ਧੰਨਵਾਦ।